ਅੱਜ ਵੀ ਜਿੰਨਾ ਟਿਕਾਅ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਚੋਂ ਮਿਲਦਾ ਹੈ ਨਾ, ਓਨਾ ਨਾ ਤੇ ਆਪਣੀਆਂ ਗੱਲਾਂ ਚੋਂ ਲੱਭਦਾ ਜੀ, ਨਾ ਓਨਾ ਘੁੰਮ ਫਿਰ ਕੇ ਘਰ ਦੇ ਐਸ਼ੋ ਆਰਾਮ ਚੋਂ ਲੱਭਦਾ ਜੀ। ਇਸੇ ਲਈ ਤਾਂ ਹਰ ਸਿੱਖ ਦੇ ਲਈ ਸਾਹਿਬਾਂ ਨੇ ਇਹ ਜ਼ਰੂਰੀ ਕੀਤਾ ਸੀ ਵੀ ਆਪਾਂ ਗੁਰਬਾਣੀ ਦੇ ਪਾਠ ਨਾਲ ਨਿੱਜੀ ਰੂਪ ਵਿੱਚ ਜੁੜੀਏ। ਇਸ ਲਈ ਤੇ ਬੇਨਤੀ ਕਰੀਦੀ ਹੈ ਸਟੇਜਾਂ ਤੋਂ ਸੰਗਤ ਅੱਗੇ ਹੱਥ ਜੋੜ ਕੇ ਵੀ ਅਸੀਂ ਜੋ ਪੜ੍ਹਦੇ ਹਾਂ ਉਹ ਸਾਡੇ ਲਈ ਹੈ ਭਰਾਵੋ, ਉਹਦੇ ਵਿੱਚੋਂ ਤੁਸੀਂ ਹਿੱਸਾ ਨਹੀਂ ਜੇ ਵੰਡਾ ਸਕਦੇ। ਇਹ ਸੱਚ ਜੇ ਭਈ। ਮਾਂ ਰੋਟੀ ਬਣਾਉਂਦੀ ਹੈ ਤੇ ਘਰ ਦੇ ਚਾਰ ਜੀ, ਛੇ ਜੀ, ਦਸ ਜੀ ਖਾਂਦੇ ਨੇ, ਉੱਥੋਂ ਕੜਛੀਆਂ ਭਰ ਭਰ ਕੇ ਪਾ ਕੇ ਛਾਬੇ ਚੋਂ ਰੋਟੀਆਂ ਚੁੱਕ ਕੇ। ਪਰ ਇਹ ਇਦਾਂ ਦਾ ਭੋਜਨ ਹੈ ਵੀ ਆਪਣਾ ਆਪਣੇ ਪਕਾਉਣਾ ਪੈਣਾ। ਮਾਂ ਦੇ ਕੀਤੇ ਪਾਠ ਦਾ, ਬਾਪੂ ਦੇ ਕੀਤੇ ਪਾਠ ਦਾ ਘਰ ਅੰਦਰ ਅਸਰ ਤਾਂ ਹੋਵੇਗਾ, ਔਲਾਦ ਦੇ ਉੱਪਰ ਸਹਿਜ ਪਿਆਰ ਤੇ ਆਵੇਗਾ, ਪਰ ਅਸਲ ਸੌਦਾ ਆਪਣਾ ਹੀ ਖਰੀਦਣਾ ਪੈਣਾ ਜੇ। ਕਿਸੇ ਬਗਾਨੇ ਦੇ ਲਾਏ ਏਸੀ ਵਿੱਚ ਘੰਟਾ ਦੋ ਘੰਟੇ ਬਹਿ ਸਕਦੇ ਆ, ਰੋਜ਼ ਕੋਈ ਵੀ ਨਹੀਂ ਬਹਿਣ ਦਿੰਦਾ। ਜੇ ਏਸੀ ਦਾ ਆਨੰਦ ਲੈਣਾ ਤੇ ਆਪਣੇ ਘਰੇ ਲਵਾਉਣਾ ਪੈਣਾ ਪੰਜਾਹ ਸੱਠ ਹਜ਼ਾਰ ਰੁਪਇਆ ਖਰਚ ਕੇ। ਮੰਗਵੀਂ ਗੱਡੀ ਕੋਈ ਦੋ ਚਾਰ ਛੇ ਵਾਰੀ ਦੇ ਦੂ, ਫਿਰ ਆਪਣੇ ਆਪ ਵੀ ਸ਼ਰਮ ਆਉਂਦੀ ਹੈ ਵੀ ਜਿੱਦਣ ਅਗਲਾ ਨਾ ਕਰੂ ਉਦਣ ਹੀ ਹਟਣਾ। ਉਹ ਤਾਂ ਮਾਂ ਬਾਪ ਦੀ ਕਮਾਈ ਵਿੱਚੋਂ ਇਦਾਂ ਦਾ ਵੰਡਵਾਂ ਜਿਹਾ ਇੱਕ ਹਿੱਸਾ ਹੈ, ਪਰ ਅਸਲ ਵਿੱਚ ਇਹ ਕਮਾਈ ਸਹਿਜ ਦੀ ਆਪ ਕਰਨੀ ਪਵੇਗੀ। ਇਸੇ ਕਰਕੇ ਸਾਹਿਬਾਂ ਨੇ, ਮੈਂ ਇਹ ਜੋ ਬੇਨਤੀ ਕਰਨ ਲੱਗਾ ਸਾਂ ਵੀ ਗੁਰਬਾਣੀ ਪੜ੍ਹਨੀ, ਕੀਰਤਨ ਕਰਨਾ, ਕੀਰਤਨ ਸੁਣਨਾ, ਗੁਰਬਾਣੀ ਨੂੰ ਵਿਚਾਰਨਾ, ਸ਼ਬਦ ਨੂੰ ਸਮਝਣਾ, ਇਹਨੂੰ ਰਾਗੀਆਂ ਪਾਠੀਆਂ ਤੇ ਗੁਰੂ ਘਰ ਦੇ ਕਥਾ ਵਾਚਕਾਂ ਤੇ ਕੀਰਤਨੀਆਂ ਦਾ ਕੰਮ ਨਾ ਸਮਝੋ ਜੀ, ਇਹ ਸਾਡੇ ਆਪਣੇ ਦੇ ਲਈ ਹੈ। ਪਿੰਡ ਦੇ ਵਿੱਚ ਇੱਕ ਬੰਦਾ ਕੰਮ ਕਰੇ ਤੇ ਆਪਾਂ ਆਸ ਕਰ ਸਕਦੇ ਹਾਂ ਵੀ ਸਾਰਾ ਪਿੰਡ ਹੁਣ ਉਹਦੇ ਘਰ ਹੀ ਰੋਟੀ ਖਾਣ ਜਾਇਆ ਕਰੂ, ਕਿਉਂਕਿ ਉਹ ਖੇਤੀਬਾੜੀ ਕਰ ਲੈਂਦਾ। ਉਹ ਲੱਗਾ ਸਾਡੇ ਪਿੰਡ ਦਾ ਡੀਸੀ, ਤੇ ਡੀਸੀ ਲੱਗਣ ਦਾ ਮਤਲਬ ਇਹ ਥੋੜਾ ਕਿ ਉਹ ਤਿੰਨ ਡੰਗ ਦੀਆਂ ਰੋਟੀਆਂ ਵੀ ਸਾਨੂੰ ਖਵਾਵੇ, ਡਾਕਟਰਾਂ ਤੋਂ ਦਵਾਈਆਂ ਵੀ ਦਵਾਵੇ, ਸਾਡੇ ਨਿਆਣੇ ਵੀ ਪੜ੍ਹਾਵੇ। ਉਹ ਲੱਗਾ ਤੇ ਆਪਣੀ ਮਿਹਨਤ ਨਾਲ ਲੱਗਾ, ਕੋਈ ਤਾਨਾ ਮਿਹਣਾ ਕੋਈ ਉਲਾਹਮਾ ਥੋੜਾ ਵੀ ਤੂੰ ਹੁਣ ਸਾਰੇ ਪਿੰਡ ਨੂੰ ਰੋਟੀ ਖਵਾ, ਤੂੰ ਸਾਰੇ ਪਿੰਡ ਦੇ ਨਿਆਣੇ ਤੂੰ ਪੜ੍ਹਾ। ਜੇ ਭਾਈ ਸਾਹਿਬ ਜੀ ਗੁਰਦੁਆਰਾ ਸਾਹਿਬ 'ਚ ਪਾਠ ਕਰਦੇ ਨੇ, ਜੇ ਅਸੀਂ ਉਹਨਾਂ ਦੇ ਕੋਲੋਂ ਕੀਰਤਨ ਸੁਣਦੇ ਹਾਂ, ਉਹਦਾ ਲਾਹਾ ਉਹਨਾਂ ਨੂੰ ਮਿਲਣਾ, ਉਹਦੇ ਨਾਲ ਨਾਲ ਤੁਸਾਂ ਉਹਨਾਂ ਨੂੰ ਗੁਰੂ ਕੇ ਖਜ਼ਾਨੇ ਵਿੱਚੋਂ ਸੇਵਾ ਦੇ ਕੇ, ਭੇਟਾ ਦੇ ਕੇ ਬਤੌਰ ਤਨਖਾਹ ਰੱਖਿਆ ਹੈ, ਉਹ ਆਪਣੀ ਡਿਊਟੀ ਵੀ ਨਿਭਾ ਰਹੇ ਨੇ ਤੇ ਆਪਣਾ ਲਾਹਾ ਆਪ ਲੈ ਰਹੇ ਨੇ। ਸਾਨੂੰ ਆਪਣਾ ਲਾਹਾ ਆਪ ਲੈਣਾ ਪੈਣਾ, ਉਹਨਾਂ ਦਾ ਖੱਟਿਆ ਅਸੀਂ ਉਹਨਾਂ ਚੋਂ ਵੰਡਾ ਨਹੀਂ ਸਕਦੇ। ਪੈਸਿਆਂ ਬਦਲੇ ਨਿਯਮਤ ਨੇ ਚਾਰ ਵਜੇ ਪ੍ਰਕਾਸ਼ ਹੈ ਤੇ ਕਰ ਦਿੱਤਾ ਜੀ, ਛੇ ਵਜੇ ਕੀਰਤਨ ਹੈ ਜੀ, ਸ਼ੁਰੂ ਹੋ ਗਿਆ ਜੀ। ਮੇਰੇ ਲਈ ਹੁਕਮ ਸੀ ਅੱਜ ਪੌਣੇ ਛੇ ਕਥਾ ਆਰੰਭ ਕਰਨੀ, ਮੈਂ ਪਹੁੰਚ ਗਿਆ ਜੀ, ਆਰੰਭ ਹੋ ਗਈ ਹੈ। ਪਰ ਅਸਲ ਵਿੱਚ ਖੱਟਿਆ ਕਮਾਇਆ ਆਪਣੇ ਰੱਖਣਾ ਪੈਣਾ। ਇਸ ਲਈ ਸਾਹਿਬ ਫਰਮਾ ਰਹੇ ਨੇ, ਸਾਧੋ ਰਾਮ ਸ਼ਰਨ ਬਿਸਰਾਮਾ, ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਵਿੱਚ ਆ ਕੇ ਟਿਕਾ, ਸਹਿਜ ਆਨੰਦ ਇਹ ਲੱਭਿਆ ਜਾ ਸਕਦਾ ਹੈ ਤੇ ਇੱਥੋਂ ਹੀ ਲੱਭਣਾ ਹੈ।